sultan, ਇੱਕ sultan ਫਿਲਮ 'ਚ ਦੇਖਿਆ ਸੀਗਾ ਜਿਹਦਾ ਸਲਮਾਨ ਖਾਨ ਨੇ ਰੋਲ ਅਦਾ ਕੀਤਾ ਸੀ, ਫਿਲਮ ਮੂਵੀ ਵੀ ਆਈ ਸੀ ਤੇ ਹਰਿਆਣੇ ਦੇ ਸੀ ਜਿਨ੍ਹਾਂ ਨੇ ਕੁਸ਼ਤੀ ਦੇ ਵਿੱਚ ਆਪਣਾ ਨਾਮ ਰੋਸ਼ਨ ਕੀਤਾ ਸੀਗਾ। ਤੇ ਉਸੇ ਤਰ੍ਹਾਂ ਪਿੰਡ ਸੰਗੋਵਾਲ ਦਾ, ਜ਼ਿਲ੍ਹਾ Ludhiana ਦਾ ਰਹਿਣ ਵਾਲਾ sultan ਸਿੰਘ ਆ, ਜਿਹੜਾ ਕਿ ਪੂਰਾ ਛਾਇਆ ਹੋਇਆ ਹੈਗਾ।
ਮੇਰੀ ਜਿਹੜੀ ਸ਼ੁਰੂਆਤ ਹੈ ਜੀ, 2017 ਦੇ ਵਿੱਚ ਮੈਂ ਰੈਸਲਿੰਗ ਦੀ ਸ਼ੁਰੂਆਤ ਕੀਤੀ ਸੀ, ਦਾ ਗ੍ਰੇਟ ਖਲੀ ਦੀ ਅਕੈਡਮੀ CWE, ਜਿੱਥੋਂ ਮੈਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ। ਤੇ ਜਿਹਦੇ ਵਿੱਚ ਦਾ ਗ੍ਰੇਟ ਖਲੀ ਨੇ ਮੈਨੂੰ 2 ਸਾਲ ਦੀ ਇੱਕ ਸਾਲ ਟ੍ਰੇਨਿੰਗ ਦਿੱਤੀ ਸਰ ਨੇ ਮੈਨੂੰ, ਤੇ ਸਾਲ ਮੈਨੂੰ ਗੋਰੇ ਨੇ ਟ੍ਰੇਨਿੰਗ ਦਿੱਤੀ। ਉਹ ਟ੍ਰੇਨਿੰਗ ਕਰਨ ਤੋਂ ਬਾਅਦ ਫਿਰ ਮੈਂ ਫਾਈਟਾਂ ਸ਼ੁਰੂ ਕੀਤੀਆਂ। 2019 ਦੇ ਵਿੱਚ ਮੈਂ ਸਿੰਗਾਪੁਰ ਗਿਆ। ਸਿੰਗਾਪੁਰ ਦੇ ਵਿੱਚ ਮੈਂ ਆਪਣੀਆਂ ਫਾਈਟਾਂ ਸ਼ੁਰੂਆਤ ਕੀਤੀ। ਤਿੰਨ ਫਾਈਟਾਂ ਸਿੰਗਾਪੁਰ 'ਚ ਕਰੀਆਂ ਜੋ ਕਿ ਮੈਂ ਜਿੱਤੀਆਂ। ਮੇਰੇ ਫਾਦਰ ਸਾਹਿਬ ਵੀ ਇੱਕ ਬਹੁਤ ਵੱਡੇ ਕਬੱਡੀ ਦੇ ਖਿਡਾਰੀ ਰਹਿ ਚੁੱਕੇ ਨੇ, ਜੋ ਕਿ ਕਿਲ੍ਹਾ ਰਾਏਪੁਰ ਦੇ ਵਿੱਚ ਜਿਹਨਾਂ ਨੇ ਲਗਾਤਾਰ 3 ਸਾਲ ਉੱਥੇ ਬੈਸਟ ਲੀਡ ਦਾ ਖਿਤਾਬ, ਅੱਜ ਤੱਕ ਕੋਈ ਰਿਕਾਰਡ ਨਹੀਂ ਉਹ ਤੋੜ ਸਕਿਆ ਹੈਗਾ, ਜੋ ਮੇਰੇ ਬਾਪੂ ਨੇ ਉੱਥੇ ਪੈਦਾ ਕੀਤਾ ਕਿਲ੍ਹਾ ਰਾਏਪੁਰ ਖੇਡਾਂ ਦੇ ਵਿੱਚ। ਤੇ ਉਹਨਾਂ ਨੂੰ ਦੇਖ ਕੇ ਹੀ, ਬੱਚਾ ਛੋਟਾ ਹੁੰਦਾ ਮੈਂ ਉਹਨਾਂ ਨੂੰ ਦੇਖ ਕੇ ਹੀ ਇਹ ਲਾਈਨ ਦੇ ਵਿੱਚ ਪਿਆ। ਕਬੱਡੀ ਦੇ ਵਿੱਚ ਵੀ ਮੈਂ ਬਹੁਤ ਵਧੀਆ ਖੇਡਦਾ ਸੀ, ਮੈਂ ਇੱਕ ਜਾਫੀ ਸੀ ਤਕੜਾ ਕਾਫੀ ਜ਼ਿਆਦਾ। ਤੇ ਪਰ ਮੈਨੂੰ ਐ ਸੀ ਵੀ ਮੇਰੇ 'ਚ ਥੋੜ੍ਹਾ ਜਿਹਾ ਈਗੋ ਸੈਟਿਸਫਾਈ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਮੈਂ ਲੜਾਈਆਂ ਝਗੜਿਆਂ ਦੇ ਵਿੱਚ ਪੈ ਗਿਆ ਤੇ ਲੜਨ ਲੜਨ ਲੱਗ ਗਿਆ, ਗਲਤ ਕੰਮਾਂ ਦੇ ਵਿੱਚ ਪੈ ਗਿਆ, ਬਹੁਤ ਜ਼ਿਆਦਾ ਗਲਤ ਤਰੀਕੇ ਦੇ ਵਿੱਚ ਫਸ ਗਿਆ, ਜੋ ਕਿ ਇਹੋ ਜਿਹਾ ਮੈਂ ਗਲਤ ਦੰਗਲ ਦੇ ਵਿੱਚ ਫਸਦਾ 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 ਜੀ ਮੈਂ ਆਪਣੀ ਜ਼ਿੰਦਗੀ ਖਰਾਬ ਕਰਕੇ ਬਹਿ ਗਿਆ। ਜਿਹੜੇ ਆਹ ਲਾਈਨ ਆ ਨਾ, ਇਹ ਲਾਈਨ 'ਚ ਮੁੜਨਾ ਬਹੁਤ ਔਖਾ ਯਾਰ, ਕਿਉਂਕਿ ਇਹ ਦਲਦਲ ਇੰਨੀ ਗੰਦੀ ਆ ਨਾ, ਨਸ਼ਾ ਹੋ ਗਿਆ, ਗੈਂਗਸਟਰੀਵਾਦ ਹੋ ਗਿਆ, ਇਹ ਦਲਦਲ ਇੰਨੀ ਗੰਦੀ ਹੈ, ਇਹ 'ਚ ਨਿਕਲਣਾ ਬਹੁਤ ਔਖਾ। ਪਰ ਜਦੋਂ ਮੈਂ ਬਾਈ ਨਿਕਲਿਆ, ਮੈਨੂੰ ਪਤਾ ਮੈਨੂੰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਰੋਲ ਨੰਬਰ ਮੈਚ ਚੱਲ ਰਿਹਾ ਸੀ, 14 ਦੇਸ਼ਾਂ ਦੇ ਲੋਕਾਂ ਨੇ ਪਾਰਟੀਸਪੇਟ ਕੀਤਾ ਉਹ ਮਤਲਬ ਮੈਚ ਦੇ ਵਿੱਚ, ਤੇ ਉਹਦੇ ਵਿੱਚ ਮੈਨੂੰ ਵੀ ਮੌਕਾ ਮਿਲਿਆ। ਇੰਡੀਅਨ ਰੈਸਲਰ ਸਿਰਫ ਇੱਕ ਮੈਂ ਸੀ ਤੇ ਮੇਰੀ ਮਦਦ ਲਈ ਵੀ ਕੋਈ ਨਹੀਂ ਖੜਾ ਸੀ ਉੱਥੇ ਰਿੰਗ ਦੇ ਵਿੱਚ। ਬਾਕੀ ਉਹਨਾਂ ਦੇ ਨਾਲ ਨਾਲ ਆਪਣੇ ਦੋਸਤ, ਸਾਥੀ, ਮਿੱਤਰ ਸਾਰੇ ਅਲੱਗ ਮਤਲਬ ਲੋਕ ਆਏ ਹੋਏ ਸੀ। ਮੈਂ ਇੰਡੀਅਨ ਸਿਰਫ ਇਕੱਲਾ ਸੀ, ਮੇਰੀ ਮਦਦ ਲਈ ਵੀ ਕੋਈ ਨਹੀਂ ਖੜਾ ਸੀ। ਤੇ ਮੈਨੂੰ ਮਾਣ ਸੀ ਵੀ ਮੈਂ ਪਾਰਟੀਸਪੇਟ ਕਰ ਰਿਹਾ 14 ਦੇਸ਼ਾਂ ਦੇ ਲੋਕਾਂ ਨਾਲ। ਤੇ ਦੇਖੋ, ਪਾਰਟੀਸਪੇਟ ਕਰਨਾ ਹੀ ਬਹੁਤ ਵੱਡੀ ਗੱਲ ਆ। ਜਿੱਤ ਤਾਂ ਮੈਨੂੰ ਸੋਚਿਆ ਨਹੀਂ ਸੀ ਮੈਂ ਜਿੱਤੂੰਗਾ। ਤੇ ਮੈਂ ਉੱਥੇ 14 ਦੇ 14 ਰੈਸਲਰ ਨੂੰ ਰਿੰਗ ਚੋਂ ਬਾਹਰ ਕੱਢਿਆ, ਬਾਹਰ ਸਿੱਟਿਆ ਤੇ ਮੈਂ ਉੱਥੇ ਵਿਨਰ ਬਣਿਆ। ਮੇਰੇ ਕੋਲ ਮੈਂ ਵੀਜ਼ਾ ਅਪਲਾਈ ਕੀਤਾ, ਮੈਂ ਸਟੂਡੈਂਟ ਵੀਜ਼ਾ ਅਪਲਾਈ ਕੀਤਾ, ਕਿਉਂਕਿ ਮੇਰੀ ਉਸ ਟਾਈਮ ਏਜ ਘੱਟ ਸੀ। ਮੈਂ ਸਟੂਡੈਂਟ ਵੀਜ਼ੇ ਲਈ ਅਪਲਾਈ ਕੀਤਾ। ਸਟੂਡੈਂਟ ਵੀਜ਼ਾ ਅਪਲਾਈ ਕਰਨ ਤੋਂ ਬਾਅਦ ਮੇਰਾ ਵੀਜ਼ਾ ਆ ਗਿਆ। ਜਦੋਂ ਵੀਜ਼ਾ ਆਇਆ, ਮੇਰੇ ਕੋਲ 1 ਰੁਪਈਆ ਨਹੀਂ ਸੀ ਬਾਈ ਜੀ, ਤੇ ਮੈਂ 3 ਲੱਖ ਰੁਪਈਆ 10% ਵਿਆਜ ਤੇ ਚੱਕ ਕੇ ਲੈ ਕੇ ਗਿਆ ਸੀ। ਤੇ ਜਦੋਂ ਮੈਂ ਵਿਆਜ ਤੇ ਚੱਕਿਆ, ਕਿਉਂਕਿ ਮੈਨੂੰ ਸੀ ਮੈਂ ਆਪਣੇ ਦੇਸ਼ ਦੇ ਲਈ ਨਾਂ ਰੋਸ਼ਨ ਕਰਨ ਜਾ ਰਿਹਾ ਮੈਂ ਉਹ ਦੇਸ਼ ਦੇ ਵਿੱਚ। ਮੈਂ ਲਗਾਤਾਰ 14 14, 15 15 ਘੰਟੇ ਕੰਮ ਕਰਦਾ ਹੁੰਦਾ ਸੀ, ਭਾਂਡੇ ਮਾਂਜਣੇ ਰੈਸਟੋਰੈਂਟ ਉੱਥੇ, ਕਿਉਂਕਿ ਜ਼ਿਆਦਾ ਰੈਸਟੋਰੈਂਟ ਲਾਈਨ ਉੱਥੇ, ਤੇ ਭਾਂਡੇ ਮਾਂਜਣੇ, ਝਾੜੂ ਲਾਉਣੇ ਤੇ ਲੈਟਰਿਨ ਵਗੈਰਾ ਸਾਫ਼ ਕਰਨੀ, ਮਤਲਬ ਆਪਣਾ ਡਾਈਟ ਖਰਚਾ ਤੇ ਆਪਣਾ ਜਿਹੜਾ ਕਰਜ਼ਾ ਚੱਕ ਕੇ ਗਿਆ ਸੀ ਉਹ ਮੋੜਨਾ।
ਤੇ ਮੁੜ ਕੇ ਜਦੋਂ ਮੈਂ ਘਰ ਵਾਪਸ ਜਾਣਾ ਸੀ, ਮੇਰੀ ਜੇਬ 'ਚ ਕੁਛ ਨਾ, ਸਿਰਫ $5, $25, 25 ਤੋਂ $30 ਦੀ ਟੈਕਸੀ ਲੱਗਦੀ ਸੀ ਤੇ ਫਿਰ ਮੇਰੇ ਕੋਲ ਪੈਸਾ ਨਹੀਂ ਸੀ। ਮੈਂ ਸੋਚਿਆ, ਮੈਂ ਕਿਹਾ ਚਲੋ ਠੰਡ ਲੱਗਦੀ ਸੀ ਬਹੁਤ ਜ਼ਿਆਦਾ, ਕੁਛ ਕੱਪੜੇ ਵੀ ਨਹੀਂ ਸੀ ਇੱਦਾਂ ਦੇ ਪਾ ਕੇ ਪੈ ਜਾਂ ਰਾਜਾ, ਕਿਉਂਕਿ ਉੱਥੇ ਅਲਾਓ ਨਹੀਂ ਹੈਗਾ ਇੱਥੇ ਜਿਵੇਂ ਆਪਾਂ ਸਿੱਧਾ ਆਪਾਂ ਪੈ ਜਾਂਦੇ ਹਾਂ, ਫੁੱਟਪਾਥ 'ਤੇ ਪੈ ਜਾਂਦੇ ਹਾਂ। ਤੇ ਮੈਂ ਉੱਥੇ ਰੈਸਟੋਰੈਂਟ 'ਚ ਹੀ ਖੁੱਲ੍ਹਾ ਤੇ ਮੈਂ ਰੈਸਟੋਰੈਂਟ 'ਚ ਜਾ ਕੇ ਗਿਆ, ਮੈਂ ਕਿਹਾ ਸਰ ਵੀ ਮੈਂ ਕੰਮ ਕਰ ਲੈਣਾ, ਮੈਨੂੰ ਪੈਸਿਆਂ ਦੀ ਲੋੜ ਹੈ, ਮੈਂ ਘਰੇ ਜਾਣਾ ਵਾ। ਉੱਥੇ ਲਗਾਤਾਰ ਫਿਰ ਮੈਂ ਭਾਂਡੇ ਮਾਂਜੇ, ਨਾਲ ਮੈਂ ਰੋਇਆ, ਅੱਖਾਂ 'ਚ ਹੰਝੂ ਵੀ ਆਏ। ਹੰਝੂ ਕਿਸ ਗੱਲੋਂ ਆਏ? ਕਿਉਂਕਿ ਇੰਡੀਆ ਦੀ ਗੌਰਮੈਂਟ ਨੇ ਮੇਰੀ ਹੈਲਪ ਨਹੀਂ ਕੀਤੀ ਜਾਂ ਇੰਡੀਅਨ ਦੇ ਕਿਸੇ ਬੰਦੇ ਨੇ ਮੇਰੀ ਹੈਲਪ ਨਹੀਂ ਕੀਤੀ, ਕਿਉਂਕਿ ਉੱਧਰਲੇ ਲੋਕ ਦਾ ਇੱਕ ਦੂਜੇ ਦੀ ਹੈਲਪ ਬਹੁਤ ਕਰਦੇ ਆ, ਤੇ ਤਾਂ ਰੋਂਦਾ ਸੀ। ਤਾਂ ਮੈਨੂੰ ਮਾਣ ਵੀ ਸੀ ਕਿ ਮੈਂ ਵੈਸੇ ਉੱਥੇ ਜਿੱਤਿਆ ਵੀ। ਆਹ ਜਿਹੜੀ ਬੈਲਟ ਅੱਜ ਮੈਂ ਜਿੱਤੀ ਆ CWE world champion, ਮੈਂ ਇੱਕ ਹੋਰ ਬੈਲਟ ਇੱਥੇ ਲਾਉਣਾ ਚਾਹੁੰਦਾ ਵਾਂ, ਜੋ ਕਿ WWE world heavyweight champion ਮੈਂ ਆਪਣੇ Punjab 'ਚ ਲੈ ਕੇ ਆਉਣਾ ਚਾਹੁੰਦਾ। Punjab 'ਚ ਕਦੇ ਬੈਲਟ ਅੱਜ ਤੱਕ ਨਹੀਂ ਆਈ ਹੈਗੀ, ਜ਼ਿੰਦਗੀ 'ਚ ਕੋਈ ਰੈਸਲਿੰਗ ਲੈ ਕੇ ਆਇਆ, ਪਰ ਮੈਂ ਲੈ ਕੇ ਆਊਂਗਾ।
Daily Public News ਤੇ ਤੁਹਾਡਾ ਸਵਾਗਤ ਹੈ। ਅਸੀਂ ਥੋੜੀ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਏ। ਅੱਜ ਅਸੀਂ ਤੁਹਾਨੂੰ ਇਸ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਵਾਂਗੇ ਜਿਹਨੇ ਕਿ ਇਹ ਦੁਨੀਆ ਭਰ ਦੇ ਵਿੱਚ ਜਿਹੜਾ ਹੈਗਾ ਪੰਜਾਬੀਆਂ ਦਾ ਨਾਮ ਰੌਸ਼ਨ ਕਰ ਦਿੱਤਾ। ਨਾਮ ਵੀ ਰੌਸ਼ਨ ਕਿਹੜਾ ਕਿ WWF, ਜਿਹੜੀ ਕਿ ਰੈਸਲਿੰਗ ਦੇ ਵਿੱਚ, ਜਿੱਥੇ ਕਿ ਕੋਈ ਜਾ ਕੇ ਨਹੀਂ ਰਾਜੀ, ਗੋਰਿਆਂ ਦੀ ਖੇਡ ਆ, ਲੇਕਿਨ ਪਰ ਇਹਨਾਂ ਨੇ ਇੰਨਾ ਕੁ ਮਿਹਨਤ ਕੀਤੀ ਕਿ ਜਿਹੜੀ JOHN CENA ਦੀ ਬੈਲਟ ਇਹ ਜਿੱਤ ਕੇ ਲੈ ਕੇ ਆਇਆ, ਜਿਹੜੇ ਕਿ ਹਰ ਰੈਸਲਰ ਦਾ ਸੁਪਨਾ ਹੁੰਦਾ। sultan, ਇੱਕ sultan ਫਿਲਮ 'ਚ ਦੇਖਿਆ ਸੀਗਾ ਜਿਹਦਾ ਸਲਮਾਨ ਖਾਨ ਨੇ ਰੋਲ ਅਦਾ ਕੀਤਾ ਸੀ, ਫਿਲਮ ਮੂਵੀ ਵੀ ਆਈ ਸੀ ਤੇ ਹਰਿਆਣੇ ਦੇ ਸੀ ਜਿਨ੍ਹਾਂ ਨੇ ਕੁਸ਼ਤੀ ਦੇ ਵਿੱਚ ਆਪਣਾ ਨਾਮ ਰੌਸ਼ਨ ਕੀਤਾ ਸੀਗਾ। ਤੇ ਉਸੇ ਤਰ੍ਹਾਂ ਪਿੰਡ ਸੰਗੋਵਾਲ ਦਾ, ਜ਼ਿਲ੍ਹਾ Ludhiana ਦਾ ਰਹਿਣ ਵਾਲਾ sultan ਸਿੰਘ ਆ, ਜਿਹੜਾ ਕਿ ਪੂਰਾ ਛਾਇਆ ਹੋਇਆ ਹੈਗਾ ਤੇ ਗੋਰਿਆਂ ਨੂੰ ਚਿੱਤ ਕਰ ਚੁੱਕਾ। sultan ਦੀ ਜ਼ਿੰਦਗੀ ਦੀ ਕਹਾਣੀ ਸੁਣਾਂਗੇ। sultan, ਸਵਾਗਤ ਆ ਤੁਹਾਡਾ। ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਨਾਲ ਜਿਹੜਾ ਤੁਸੀਂ ਜਿਹੜਾ ਰੈਸਲਿੰਗ 'ਚ ਪਹੁੰਚੇ, ਕਿਸ ਤਰ੍ਹਾਂ ਦਾ ਸ਼ੁਰੂਆਤ ਸੀ ਤੁਹਾਡੀ, ਕਿੱਥੋਂ ਸ਼ੁਰੂਆਤ ਹੋਈ?
ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਤੇ Punjab ਦੇ ਲੋਕਾਂ ਨੂੰ ਮੇਰਾ ਜੈ ਭੀਮ, ਜੈ ਭਾਰਤ। ਤੇ ਹਾਂਜੀ, ਮੇਰੀ ਜਿਹੜੀ ਸ਼ੁਰੂਆਤ ਹੈ ਜੀ, 2017 ਦੇ ਵਿੱਚ ਮੈਂ ਰੈਸਲਿੰਗ ਦੀ ਸ਼ੁਰੂਆਤ ਕੀਤੀ ਸੀ, ਦਾ ਗ੍ਰੇਟ ਖਲੀ ਦੀ ਅਕੈਡਮੀ CWE, ਜਿੱਥੋਂ ਮੈਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ। ਤੇ ਜਿਹਦੇ ਵਿੱਚ ਦਾ ਗ੍ਰੇਟ ਖਲੀ ਨੇ ਮੈਨੂੰ 2 ਸਾਲ ਦੀ ਇੱਕ ਸਾਲ ਟ੍ਰੇਨਿੰਗ ਦਿੱਤੀ ਸਰ ਨੇ ਮੈਨੂੰ, ਤੇ ਸਾਲ ਮੈਨੂੰ ਗੋਰੇ ਟ੍ਰੇਨਿੰਗ ਦਿੱਤੀ। ਉਹ ਟ੍ਰੇਨਿੰਗ ਕਰਨ ਤੋਂ ਬਾਅਦ ਫਿਰ ਮੈਂ ਫਾਈਟਾਂ ਸ਼ੁਰੂ ਕੀਤੀਆਂ। 2019 ਦੇ ਵਿੱਚ ਮੈਂ ਸਿੰਗਾਪੁਰ ਗਿਆ। ਸਿੰਗਾਪੁਰ ਦੇ ਵਿੱਚ ਮੈਂ ਆਪਣੀਆਂ ਫਾਈਟਾਂ ਸ਼ੁਰੂਆਤ ਕੀਤੀ। ਫਾਈਟਾਂ, 3 ਫਾਈਟਾਂ ਸਿੰਗਾਪੁਰ 'ਚ ਕਰੀਆਂ, ਜੋ ਕਿ ਮੈਂ ਜਿੱਤੀਆਂ।
sultan, ਇਹ ਤਾਂ ਤੁਹਾਡਾ ਸੀਗਾ ਰੈਸਲਿੰਗ ਦੀ ਸ਼ੁਰੂਆਤ। ਉਦੋਂ ਪਹਿਲਾਂ ਤੁਸੀਂ ਕੀ ਕਰਦੇ ਸੀਗੇ, ਕੀ ਪੜ੍ਹਾਈ ਕੀਤੀ, ਕੀ ਕਬੱਡੀ ਦੇ ਖਿਡਾਰੀ ਸੀ ਜਾਂ ਕਿਸ ਤਰ੍ਹਾਂ ਨਾਲ ਇਸ ਦਾ ਸ਼ੌਂਕ ਪਿਆ, ਇਹਦੇ ਬਾਰੇ ਥੋੜ੍ਹਾ ਦੱਸੋ। ਸ਼ੁਰੂ ਤੋਂ ਕਿਸ ਤਰ੍ਹਾਂ ਸ਼ੁਰੂਆਤ ਹੋਈ ਜਿਹੜਾ ਹੈਗਾ ਉਹ ਦੱਸੋ ਥੋੜ੍ਹਾ ਜਿਹਾ। ਸਾਡੇ ਦਰਸ਼ਕ ਸੁਣਨ ਦੇ ਚਾਹਵਾਨ ਨੇ ਵੀ ਕਿਵੇਂ ਜਿਹੜਾ sultan ਸਿੰਘ ਰੈਸਲਿੰਗ ਦਾ ਚੈਂਪੀਅਨ ਬਣਿਆ, ਜਿਹੜਾ CWE ਦਾ ਚੈਂਪੀਅਨ ਬਣਿਆ, ਬੈਲਟ ਜਿੱਤੀ, JOHN CENA ਦੀ ਬੈਲਟ ਉਹਦੇ ਕੋਲ, ਕਿਵੇਂ ਜਿੱਤਿਆ ਸਰ?
ਹਾਂਜੀ, ਤੇ ਮੈਂ ਜੀ ਪਹਿਲਾਂ ਸਟਾਰਟਿੰਗ ਵੇਲੇ ਮਤਲਬ ਸਕੂਲ ਟਾਈਮ ਤੋਂ ਹੀ ਮੈਂ ਇੱਕ ਫਿਜ਼ੀਕਲ ਨਾਲ ਜੁੜਿਆ ਹੋਇਆ ਮੈਂ, ਮਤਲਬ ਇਹੀ ਰੈਸਲਿੰਗ ਦੇ, ਕਬੱਡੀ ਖੇਡਦਾ ਸੀ ਮੈਂ, ਐਥਲੀਟ ਕਰਦਾ ਸੀ ਸ਼ੁਰੂ ਦੇ ਵਿੱਚ ਹੀ। ਮਤਲਬ ਮੈਂ ਬਚਪਨ ਤੋਂ ਹੀ ਮਤਲਬ ਮੈਂ ਲਾਈਨ ਦੇ ਵਿੱਚ ਜੁੜਿਆ ਹੋਇਆ, ਕਿਉਂਕਿ ਮੇਰੇ ਫਾਦਰ ਸਾਹਿਬ ਵੀ ਇੱਕ ਬਹੁਤ ਵੱਡੇ ਕਬੱਡੀ ਦੇ ਖਿਡਾਰੀ ਰਹਿ ਚੁੱਕੇ ਨੇ, ਜੋ ਕਿ ਕਿਲ੍ਹਾ ਰਾਏਪੁਰ ਦੇ ਵਿੱਚ ਜਿਹਨਾਂ ਨੇ ਲਗਾਤਾਰ 3 ਸਾਲ ਉੱਥੇ ਬੈਸਟ ਲੀਡ ਦਾ ਖਿਤਾਬ, ਅੱਜ ਤੱਕ ਕੋਈ ਰਿਕਾਰਡ ਨਹੀਂ ਉਹ ਤੋੜ ਸਕਿਆ ਹੈਗਾ, ਜੋ ਮੇਰੇ ਬਾਪੂ ਨੇ ਉੱਥੇ ਪੈਦਾ ਕੀਤਾ ਕਿਲ੍ਹਾ ਰਾਏਪੁਰ ਖੇਡਾਂ ਦੇ ਵਿੱਚ। ਤੇ ਉਹਨਾਂ ਨੂੰ ਦੇਖ ਕੇ ਹੀ ਬੱਚਾ ਛੋਟਾ ਹੁੰਦਾ ਮੈਂ ਉਹਨਾਂ ਨੂੰ ਦੇਖ ਕੇ ਹੀ ਇਹ ਲਾਈਨ ਦੇ ਵਿੱਚ ਪਿਆ। ਕਬੱਡੀ ਦੇ ਵਿੱਚ ਵੀ ਮੈਂ ਬਹੁਤ ਵਧੀਆ ਖੇਡਦਾ ਸੀ, ਮੈਂ ਇੱਕ ਜਾਫੀ ਸੀ ਤਕੜਾ ਕਾਫੀ ਜ਼ਿਆਦਾ, ਤੇ ਪਰ ਮੈਨੂੰ ਐਂ ਸੀ ਵੀ ਮੇਰੇ 'ਚ ਥੋੜ੍ਹਾ ਜਿਹਾ ਈਗੋ ਸੈਟਿਸਫਾਈ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਮੈਂ ਲੜਾਈਆਂ ਝਗੜਿਆਂ ਦੇ ਵਿੱਚ ਪੈ ਗਿਆ ਤੇ ਲੜਨ ਲੜਨ ਲੱਗ ਗਿਆ, ਗਲਤ ਕੰਮਾਂ ਦੇ ਵਿੱਚ ਪੈ ਗਿਆ, ਬਹੁਤ ਜ਼ਿਆਦਾ ਗਲਤ ਤਰੀਕੇ ਦੇ ਵਿੱਚ ਫਸ ਗਿਆ, ਜੋ ਕਿ ਇਹੋ ਜਿਹਾ ਮੈਂ ਗਲਤ ਦੰਗਲ ਦੇ ਵਿੱਚ ਫਸਦਾ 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 ਜੀ ਮੈਂ ਆਪਣੀ ਜ਼ਿੰਦਗੀ ਖਰਾਬ ਕਰਕੇ ਬਹਿ ਗਿਆ। ਤੇ ਜਦੋਂ ਜਦੋਂ ਮੇਰੀ ਮੈਂ ਲੜਾਈ ਗਲਤ ਕੰਮਾਂ ਦੇ ਵਿੱਚ ਪਿਆ ਸੀ ਨਾ, ਮੇਰੀ ਜ਼ਿੰਦਗੀ ਖਰਾਬ ਹੋ ਗਈ ਸੀ ਕਿਸੇ ਤਰੀਕੇ ਨਾਲ। ਤੇ ਮੁੜ ਕੇ ਫਿਰ ਮੈਂ ਸੋਚਿਆ ਯਾਰ, ਮੈਂ ਕਿਹਾ ਯਾਰ ਮੈਂ ਕਿਹੜੇ ਲਾਈਨ ਦੇ ਵਿੱਚ ਪੈ ਗਿਆ ਵਾਂ, ਵੀ ਮੈਂ ਕਿਹੜੀ ਲਾਈਨ ਦੇ ਵਿੱਚ ਜਾ ਕੇ ਮੈਂ ਆਪਣੇ Punjab ਨੂੰ ਬਰਬਾਦ ਕਰ ਰਿਹਾ ਵਾਂ, ਆਪਣੇ ਦੇਸ਼ ਨੂੰ ਬਰਬਾਦ ਕਰ ਰਿਹਾ ਵਾਂ, ਤੇ ਮੈਂ ਕਿਉਂ ਨਾ ਆਪਾਂ ਨੂੰ ਦੇਸ਼ ਨੂੰ ਇੱਕ ਚੰਗੀ ਦਿਸ਼ਾ ਦੇ ਵਿੱਚ ਲੈ ਕੇ ਜਾਵਾਂ ਯਾਰ, ਮੈਂ ਗਲਤ ਕੰਮ ਛੱਡ ਕੇ ਮੈਂ ਚੰਗਾ ਬਣਨਾ ਚਾਹੁੰਦਾ। ਤੇ ਫਿਰ ਮੈਂ ਜੀ 2017 ਦੇ ਵਿੱਚ ਮੈਂ ਰੈਸਲਿੰਗ ਦੇ ਪਤਾ ਲੱਗਿਆ ਵੀ ਗ੍ਰੇਟ ਖਲੀ ਸਰ ਦੀ ਅਕੈਡਮੀ ਆ, ਤੇ ਮੈਂ ਸਰ ਨਾਲ ਗੱਲ ਕੀਤੀ, ਖਲੀ ਸਰ ਨਾਲ। ਖਲੀ ਸਰ ਨੇ ਮੈਨੂੰ ਹੌਸਲਾ ਦਿੱਤਾ, ਕਹਿੰਦਾ ਵੀ ਤੇਰੇ 'ਚ ਜਜ਼ਬਾ ਵਾ ਫਾਈਟ ਕਰਨ ਦਾ, ਤੇਰੇ 'ਚ ਜਜ਼ਬਾ ਵਾ ਇਹ ਕਰਨ ਦਾ, ਤੂੰ ਗਲਤ ਕੰਮ ਛੱਡ ਕੇ ਕਰਕੇ ਆਇਆ, ਕਿਉਂਕਿ ਇਹਦੇ ਵਿੱਚ ਬਾਈ ਜੀ ਜਿਹੜੇ ਆਹ ਲਾਈਨ ਆ ਨਾ, ਇਹ ਲਾਈਨ 'ਚ ਮੁੜਨਾ ਬਹੁਤ ਔਖਾ ਯਾਰ, ਕਿਉਂਕਿ ਇਹ ਦਲਦਲ ਇੰਨੀ ਗੰਦੀ ਆ ਨਾ, ਨਸ਼ਾ ਹੋ ਗਿਆ, ਗੈਂਗਸਟਰੀਵਾਦ ਹੋ ਗਿਆ, ਇਹ ਦਲਦਲ ਇੰਨੀ ਗੰਦੀ ਹੈ, ਇਹ 'ਚ ਨਿਕਲਣਾ ਬਹੁਤ ਔਖਾ। ਪਰ ਜਦੋਂ ਮੈਂ ਬਾਈ ਨਿਕਲਿਆ, ਮੈਨੂੰ ਪਤਾ ਮੈਨੂੰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਮੁਸੀਬਤਾਂ ਬਹੁਤ ਦੁੱਖ ਝੱਲਣੇ ਪਏ, ਬਹੁਤ ਤਾਨੇ ਮਿਹਣੇ ਸੁਣਨੇ ਪਏ, ਪਰ ਮੈਂ ਡਰਿਆ ਨਹੀਂ ਹੈਗਾ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਤੇ ਬਾਬਾ ਸਾਹਿਬ ਦੀ ਕਿਰਪਾ ਇੰਨੀ ਸੀ, ਕਿਉਂਕਿ ਮੈਂ ਦਬਿਆ ਨਹੀਂ ਤੇ ਮੈਂ ਆਪਣੀ ਜ਼ਿੰਦਗੀ ਦੀ ਮਿਹਨਤ ਜਾਰੀ ਕਰੀ। ਤੇ ਅੱਜ ਉਹੀ ਜਿਹੜੀ ਆ ਬੈਲਟ ਜਿਹੜੀ ਆਪਾਂ WWE ਦੇ ਵਿੱਚ ਦੇਖਦੇ ਆ, ਅੱਜ ਉਹ Punjab ਲਈ ਮੈਂ ਲੈ ਕੇ ਆਇਆ ਤੇ ਆਪਣੇ ਦੇਸ਼ ਲਈ ਲੈ
ਪਹਿਲਾ ਮੈਚ ਕਿੱਥੇ ਖੇਡਿਆ, ਕਿੱਥੇ ਗਿਆ ਪਹਿਲਾ ਮੈਚ ਖੇਲਣ ਤੇ ਕਿੱਥੇ ਗੋਰਿਆਂ ਨੂੰ ਚਿੱਤ ਕੀਤਾ, ਕਿਵੇਂ ਲੱਗਿਆ ਸੀਗਾ, ਜਿਵੇਂ ਕਿਹੜੇ ਦੇਸ਼ 'ਚ ਗਿਆ, ਕੁਝ ਇਸ ਤਰ੍ਹਾਂ ਦੀ ਕੋਈ ਦੱਸੋ ਘਟਨਾ ਜਿਹੜੀ ਸੋਚ ਕੇ ਅੱਜ ਵੀ ਤੁਸੀਂ ਉਦਾਸ ਹੋ ਜਾਂਦੇ ਹੋ ਵੀ ਇਸ ਤਰ੍ਹਾਂ ਹੋ ਰਿਹਾ ਇੱਕ ਖਿਡਾਰੀ ਦੇ ਨਾਲ, ਜਦ ਕਿ ਬਾਕੀ ਇੰਨੀਆਂ ਖੇਡਾਂ ਨੇ ਉੱਥੇ ਸਰਕਾਰ ਪ੍ਰਮੋਟ ਕਰਦੀ ਹੈ, ਇਸ ਖੇਡ ਨੂੰ ਪ੍ਰਮੋਟ ਨਹੀਂ ਕਰ ਰਹੀ, ਕੀ ਕਹਿਣਾ ਚਾਹੋ?
ਜੀ। ਹਾਂਜੀ, ਮੈਂ ਨਾ ਜੀ ਸਭ ਤੋਂ ਪਹਿਲਾਂ ਸਿੰਗਾਪੁਰ ਗਿਆ ਸੀ। ਮੈਂ 5 ਕੰਟਰੀਆਂ ਖੇਡ ਚੁੱਕਿਆ ਵਾਂ, ਜਿਵੇਂ ਸਿੰਗਾਪੁਰ, ਮਲੇਸ਼ੀਆ, ਥਾਈਲੈਂਡ, ਜਾਪਾਨ ਦੇ ਵਿੱਚ, ਤੇ ਉਹਦੇ ਵਿੱਚ ਮੈਂ 11 ਮੈਚ ਟੋਟਲ ਕੀਤੇ ਨੇ ਆਪਣੇ ਨਾ ਆਪਣੀ ਜ਼ਿੰਦਗੀ ਦੇ ਉੱਥੇ ਬਾਹਰਲੀ ਕੰਟਰੀਆਂ ਦੇ ਵਿੱਚ। ਉਹਦੇ ਵਿੱਚੋਂ 8 ਮੈਚ ਮੈਂ ਜਿੱਤੇ ਵੀ ਆ, YouTube ਤੇ ਪਏ ਵੀ ਆ ਮੇਰੇ। ਤੇ ਉੱਥੇ ਦੀ ਜਿਹੜੀ ਗੌਰਮੈਂਟ ਆ ਨਾ, ਮਤਲਬ ਖਿਡਾਰੀਆਂ ਨੂੰ ਮਤਲਬ ਸਕੂਲ ਲੈਵਲ ਤੋਂ ਹੀ ਚੱਕ ਲੈਂਦੀ ਆ, ਉਹਨਾਂ ਦੀ ਡਾਈਟ ਖਰਚਾ, ਉਹਨਾਂ ਦਾ ਹਰ ਇੱਕ ਚੀਜ਼ ਖਰਚਾ ਚੱਕ ਲੈਂਦੀ ਆ। ਦੇਖੋ ਉਹ ਕੰਟਰੀਆਂ ਵੱਡੀਆਂ ਨੇ, ਖੁਰਾਕ ਖਰਚਾ ਸਭ ਕੁਛ ਉਹਨਾਂ ਦਾ ਵਧੀਆ ਵਾ। ਤੇ ਮੈਂ ਜਦੋਂ ਇੱਕ ਵਾਰੀ ਦੀ ਗੱਲ ਆ, ਰੋਲ ਨੰਬਰ ਮੈਚ ਚੱਲ ਰਿਹਾ ਸੀ, 14 ਦੇਸ਼ਾਂ ਦੇ ਲੋਕਾਂ ਨੇ ਪਾਰਟੀਸਪੇਟ ਕੀਤਾ ਉਹ ਮਤਲਬ ਮੈਚ ਦੇ ਵਿੱਚ, ਤੇ ਉਹਦੇ ਵਿੱਚ ਮੈਨੂੰ ਵੀ ਮੌਕਾ ਮਿਲਿਆ। ਇੰਡੀਅਨ ਰੈਸਲਰ ਸਿਰਫ ਇੱਕ ਮੈਂ ਸੀ ਤੇ ਮੇਰੀ ਮਦਦ ਲਈ ਵੀ ਕੋਈ ਨਹੀਂ ਖੜਾ ਸੀ ਉੱਥੇ ਰਿੰਗ ਦੇ ਵਿੱਚ। ਬਾਕੀ ਉਹਨਾਂ ਦੇ ਨਾਲ ਨਾਲ ਆਪਣੇ ਦੋਸਤ, ਸਾਥੀ, ਮਿੱਤਰ ਸਾਰੇ ਅਲੱਗ ਮਤਲਬ ਲੋਕ ਆਏ ਹੋਏ ਸੀ, ਮੈਂ ਇੰਡੀਅਨ ਸਿਰਫ ਇਕੱਲਾ ਸੀ, ਮੇਰੀ ਮਦਦ ਲਈ ਵੀ ਕੋਈ ਨਹੀਂ ਖੜਾ ਸੀ। ਤੇ ਮੈਨੂੰ ਮਾਣ ਸੀ ਵੀ ਮੈਂ ਪਾਰਟੀਸਪੇਟ ਕਰ ਰਿਹਾ 14 ਦੇਸ਼ਾਂ ਦੇ ਲੋਕਾਂ ਨਾਲ। ਤੇ ਦੇਖੋ ਪਾਰਟੀਸਪੇਟ ਕਰਨਾ ਹੀ ਬਹੁਤ ਵੱਡੀ ਗੱਲ ਆ, ਜਿੱਤ ਤਾਂ ਮੈਨੂੰ ਸੋਚਿਆ ਨਹੀਂ ਸੀ ਮੈਂ ਜਿੱਤੂੰਗਾ। ਤੇ ਮੈਂ ਉੱਥੇ 14 ਦੇ 14 ਰੈਸਲਰ ਨੂੰ ਰਿੰਗ ਚੋਂ ਬਾਹਰ ਕੱਢਿਆ ਬਾਹਰ ਸਿੱਟੇ ਆ ਤੇ ਮੈਂ ਉੱਥੇ ਵਿਨਰ ਬਣਿਆ। ਵਿਨਰ ਬਣਨ ਤੋਂ ਬਾਅਦ ਮੈਂ ਜਦੋਂ ਮੈਨੂੰ ਨਾ ਮਤਲਬ ਟਾਈਮ ਲੱਗ ਗਿਆ, 12 ਵੱਜ ਗਏ ਉੱਥੇ।
ਪਹੁੰਚੇ ਕਿਵੇਂ ਉੱਥੇ ਤੁਸੀਂ? ਜਿਵੇਂ ਸਿੰਗਾਪੁਰ ਕਿਵੇਂ ਆਪਣਾ ਖਰਚਾ ਪੂਰਾ ਕਰਦੇ ਸੀਗੇ, ਕਿਵੇਂ ਪਹੁੰਚੇ? ਉਹ ਵੀ ਥੋੜ੍ਹੀ ਜਿਹੀ ਇੱਕ ਕਹਾਣੀ ਬੜੀ ਤੁਹਾਡੀ ਉਹ ਹੈਗੀ ਹੈ ਬੜਾ।
ਹਾਂਜੀ, ਪਰ ਮੈਨੂੰ ਇਹ ਸੀ ਯਾਰ, ਮੈਂ ਆਪਣੇ ਦੇਸ਼ ਲਈ ਨਾ ਕੁਛ ਅਲੱਗ ਕਰਨਾ ਚਾਹੁੰਦਾ, ਵੀ ਜਿਹੜੀ ਮੈਂ ਲਾਈਨ ਦੇ ਵਿੱਚ ਪਹਿਲਾਂ ਵੜਿਆ ਹੋਇਆ ਸੀ ਨਾ ਗਲਤ ਕੰਮਾਂ ਦੇ ਵਿੱਚ, ਮੈਂ ਇਹਨੂੰ ਮਤਲਬ ਲੋਕਾਂ ਦੇ ਪ੍ਰਤੀ ਦੱਸਣਾ ਚਾਹੁੰਦਾ ਯਾਰ। ਮੈਂ ਕਿਹਾ ਵੀ ਜੇ ਆਪਾਂ ਗਲਤ ਕੰਮ ਨੂੰ ਛੱਡਾਂਗੇ, ਨਸ਼ੇ ਨੂੰ ਛੱਡਾਂਗੇ ਜਾਂ ਲੜਾਈਬਾਜ਼ ਨੂੰ, ਗੈਂਗਸਟਰਵਾਦ ਨੂੰ ਛੱਡਾਂਗੇ, ਆਪਾਂ ਚੰਗੇ ਬਣ ਸਕਦੇ ਹਾਂ। ਤੇ ਮੈਂ ਉੱਥੇ ਤੱਕ ਪਹੁੰਚਣ ਲਈ ਨਾ ਮੈਨੂੰ ਜੀ, ਮੈਂ ਇੱਕ ਨਾਰਮਲ ਫੈਮਿਲੀ ਤੋਂ ਬਿਲੋਂਗ ਕਰਦਾ ਵਾਂ, ਇੰਨਾ ਹੈ ਨਹੀਂ ਸੀ ਮੇਰੇ ਕੋਲ। ਮੈਂ ਵੀਜ਼ਾ ਅਪਲਾਈ ਕੀਤਾ, ਮੈਂ ਸਟੂਡੈਂਟ ਵੀਜ਼ਾ ਅਪਲਾਈ ਕੀਤਾ, ਕਿਉਂਕਿ ਮੇਰੀ ਉਸ ਟਾਈਮ ਏਜ ਘੱਟ ਸੀ। ਮੈਂ ਸਟੂਡੈਂਟ ਵੀਜ਼ੇ ਲਈ ਅਪਲਾਈ ਕੀਤਾ। ਸਟੂਡੈਂਟ ਵੀਜ਼ਾ ਅਪਲਾਈ ਕਰਨ ਤੋਂ ਬਾਅਦ ਮੇਰਾ ਵੀਜ਼ਾ ਆ ਗਿਆ। ਜਦੋਂ ਵੀਜ਼ਾ ਆਇਆ, ਮੇਰੇ ਕੋਲ 1 ਰੁਪਈਆ ਨਹੀਂ ਸੀ ਬਾਈ ਜੀ, ਤੇ ਮੈਂ 3 ਲੱਖ ਰੁਪਈਆ 10% ਵਿਆਜ ਤੇ ਚੱਕ ਕੇ ਲੈ ਕੇ ਗਿਆ ਸੀ। ਤੇ ਜਦੋਂ ਮੈਂ ਵਿਆਜ ਤੇ ਚੱਕਿਆ, ਕਿਉਂਕਿ ਮੈਨੂੰ ਸੀ ਮੈਂ ਆਪਣੇ ਦੇਸ਼ ਦੇ ਲਈ ਨਾਂ ਰੋਸ਼ਨ ਕਰਨ ਜਾ ਰਿਹਾ ਮੈਂ ਉਹ ਦੇਸ਼ ਦੇ ਵਿੱਚ ਵੀ ਸਿੰਗਾਪੁਰ ਦੇ ਵਿੱਚ ਮੈਂ, ਤੇ ਬੜਾ ਮੈਨੂੰ ਹੋਇਆ, ਮੈਨੂੰ ਬੜਾ ਖੁਸ਼ੀ ਸੀ ਮੈਨੂੰ। ਚਲੋ ਮੈਂ ਚੱਕਿਆ, ਚੱਕ ਕੇ ਗਿਆ, ਉੱਥੇ ਪਹੁੰਚਿਆ। ਮੈਂ ਲਗਾਤਾਰ 14 14, 15 15 ਘੰਟੇ ਕੰਮ ਕਰਦਾ ਹੁੰਦਾ ਸੀ, ਭਾਂਡੇ ਮਾਂਜਣੇ ਰੈਸਟੋਰੈਂਟ ਉੱਥੇ, ਕਿਉਂਕਿ ਜ਼ਿਆਦਾ ਰੈਸਟੋਰੈਂਟ ਲਾਈਨ ਉੱਥੇ, ਤੇ ਭਾਂਡੇ ਮਾਂਜਣੇ, ਝਾੜੂ ਲਾਉਣੇ ਤੇ ਲੈਟਰਿਨ ਵਗੈਰਾ ਸਾਫ਼ ਕਰਨੀ ਆ, ਮਤਲਬ ਆਪਣਾ ਡਾਈਟ ਖਰਚਾ ਤੇ ਆਪਣਾ ਜਿਹੜਾ ਕਰਜ਼ਾ ਚੱਕ ਕੇ ਗਿਆ ਸੀ ਉਹ ਮੋੜਨਾ, ਠੀਕ ਆ ਜੀ। ਤੇ ਨਾਲ ਦੀ ਨਾਲ ਮੈਂ ਵਰਕਆਊਟ ਵੀ ਕਰਦਾ ਸੀ। ਮੈਂ 1 ਘੰਟਾ 1.5 ਘੰਟਾ ਵਰਕਆਊਟ ਲਾਉਣਾ, ਕਿਉਂਕਿ ਵਰਕਆਊਟ ਤੋਂ ਟਾਈਮ ਬਹੁਤ ਘੱਟ ਹੁੰਦਾ ਸੀ, ਕਿਉਂਕਿ ਮੇਰੇ ਟੈਨਸ਼ਨ ਸੀ ਵੀ ਕਰਜ਼ੇ ਤੇ ਪੈਸਾ ਚੱਕਿਆ ਯਾਰ, ਮੈਂ ਲਾਉਣਾ ਵੀ ਹੈ ਇਹ, ਤੇ ਮਤਲਬ ਵਰਕਆਊਟ ਲਈ ਵੀ ਟਾਈਮ ਕੱਢਦਾ ਸੀ। ਤੇ ਜਦੋਂ ਮੈਂ ਫਾਈਟ ਕੀਤੀ ਉਸ ਟਾਈਮ ਕੀ ਸੀ ਮੇਰਾ, ਕਿਉਂਕਿ ਕਰਜ਼ਾ ਇੰਨਾ ਜ਼ਿਆਦਾ ਸੀ, ਕਿਉਂਕਿ ਵਿਆਜ ਬਹੁਤ ਪੈ ਰਿਹਾ ਸੀ, ਤੇ ਮੈਂ ਫਾਈਟ ਕਰਨ ਗਿਆ ਸੀ। ਤੇ ਮੈਂ ਫਾਈਟ ਕਰਨ ਗਿਆ ਤਾਂ ਫਾਈਟ ਮੈਂ ਜਿੱਤੀ ਉੱਥੇ। ਜਿੱਤਣ ਤੋਂ ਬਾਅਦ ਤੁਸੀਂ ਯਕੀਨ ਮੰਨੋਗੇ, ਮੇਰੇ ਕੋਲ ਕਿਰਾਇਆ ਨਹੀਂ ਸੀ ਉਸ ਟਾਈਮ। ਮੇਰੇ ਕੋਲ ਕਿਰਾਇਆ ਸੀ, ਰੋਟੀ ਦੀ ਭੁੱਖ ਲੱਗੀ, ਸਵੇਰ ਦੀ ਰੋਟੀ ਨਾ ਖਾਧੀ ਮੈਂ, ਢਿੱਡ ਮੇਰਾ ਭੁੱਖਾ, ਮੈਂ ਫਿਰ ਵੀ ਫਾਈਟ ਕਰੀ। ਮਤਲਬ ਮੈਂ ਤਾਂ ਇੰਨਾ ਭੁੱਖਾ ਸੀ, ਮੈਨੂੰ ਬਹੁਤ ਭੁੱਖ ਲੱਗੀ। ਸਵੇਰ ਦਾ 8 ਵਜੇ ਦਾ ਘਰੋਂ ਤੁਰਿਆ ਹੋਇਆ, ਰਾਤ ਦੇ 12 ਵੱਜ ਗਏ ਮੈਨੂੰ, ਕੁਛ ਵੀ ਨਹੀਂ ਖਾਧਾ, ਸਿਰਫ ਪਾਣੀ ਦੇ ਸਿਰ ਤੇ ਸੀ, ਪਾਣੀ ਪੀ ਰਿਹਾ ਸੀ, ਪਾਣੀ ਪੀ। ਕਿਸੇ ਨੂੰ ਇਹ ਥੋੜ੍ਹੀ ਕਹਿ ਸਕਦਾ ਸੀ ਵੀ ਇੱਕ ਇੰਡੀਅਨ ਰੈਸਲਰ ਇੰਨਾ ਗਰੀਬ ਆ, ਕਿਉਂਕਿ ਸਾਡੇ ਇੰਡੀਅਨ ਦਾ ਮਜ਼ਾਕ ਉਡਾਉਣਾ ਸੀ ਉਹਨਾਂ ਨੇ। ਜੇ ਮੈਂ ਕਿਸੇ ਨੂੰ ਇਹ ਕਹਿੰਦਾ ਯਾਰ ਮੈਂ ਰੋਟੀ ਨਹੀਂ ਖਾਧੀ ਹੈਗੀ, ਰੈਸਲਰ ਗੋਰੇ ਨੂੰ ਕਹਿੰਦਾ, ਚਲੋ ਗੋਰੇ ਨੇ ਮਨਾ ਤਾਂ ਕਰਨਾ ਨਹੀਂ ਸੀ, ਪਰ ਉਹਨਾਂ ਨੇ ਇਹ ਮਨ ਦੇ ਵਿੱਚ ਇਹ ਹੋਣਾ ਸੀ ਯਾਰ ਇੰਡੀਅਨ ਦਾ ਰੈਸਲਰ ਹੋਵੇ, ਇਹਦੀ ਸਰਕਾਰ ਨੇ ਸਪੋਰਟ ਨਹੀਂ ਕੀਤੀ, ਲੋਕਾਂ ਨੇ ਸਪੋਰਟ ਨਹੀਂ ਕੀਤੀ, ਸਾਡੇ ਇੰਡੀਆ ਨੂੰ ਡਾਊਨ ਕਰਨਾ ਸੀ ਉਹਨਾਂ ਨੇ। ਪਰ ਮੈਂ ਦੱਸਿਆ ਨਹੀਂ, ਮੈਂ ਭੁੱਖੇ ਭਾਣੇ ਮੈਂ ਫਾਈਟ ਕੀਤੀ। ਮੇਰੀ 1 ਘੰਟਾ ਫਾਈਟ ਚੱਲੀ, ਮੈਂ 14 ਰੈਸਲਰ ਸਿੱਟੇ, ਮੈਂ ਜਿੱਤਿਆ ਉਹਨਾਂ ਤੋਂ। ਜਿੱਤ ਕੇ ਮੈਂ ਦੇਸ਼ ਦਾ ਨਾਂ ਰੋਸ਼ਨ ਕੀਤਾ, ਮੈਨੂੰ ਖੁਸ਼ੀ ਹੋਈ ਮੈਂ ਆਪਣੇ ਦੇਸ਼ ਲਈ ਕੁਛ ਕੀਤਾ। ਤੇ ਮੁੜ ਕੇ ਜਦੋਂ ਮੈਂ ਘਰ ਵਾਪਸ ਜਾਣਾ ਸੀ, ਮੇਰੀ ਜੇਬ 'ਚ ਕੁਛ ਨਾ, ਸਿਰਫ $5, $25, 25 ਤੋਂ $30 ਦੀ ਟੈਕਸੀ ਲੱਗਦੀ ਸੀ। ਤੇ ਫਿਰ ਮੇਰੇ ਕੋਲ ਪੈਸਾ ਨਹੀਂ ਸੀ। ਮੈਂ ਸੋਚਿਆ, ਮੈਂ ਕਿਹਾ ਚਲੋ ਠੰਡ ਲੱਗਦੀ ਸੀ ਬਹੁਤ ਜ਼ਿਆਦਾ, ਕੁਛ ਕੱਪੜੇ ਵੀ ਨਹੀਂ ਸੀ ਇੱਦਾਂ ਦੇ ਪਾ ਕੇ ਪੈ ਜਾਂ ਰਾਜਾ, ਕਿਉਂਕਿ ਉੱਥੇ ਅਲਾਓ ਨਹੀਂ ਹੈਗਾ ਇੱਥੇ ਜਿਵੇਂ ਆਪਾਂ ਸਿੱਧਾ ਆਪਾਂ ਪੈ ਜਾਂਦੇ, ਫੁੱਟਪਾਥ 'ਤੇ ਪੈ ਜਾਂਦੇ ਹਾਂ। ਤੇ ਮੈਂ ਉੱਥੇ ਰੈਸਟੋਰੈਂਟ 'ਚ ਹੀ ਖੁੱਲ੍ਹਾ, ਤੇ ਮੈਂ ਰੈਸਟੋਰੈਂਟ 'ਚ ਜਾ ਕੇ ਗਿਆ, ਮੈਂ ਕਿਹਾ ਸਰ ਵੀ ਮੈਂ ਕੰਮ ਕਰ ਲੈਣਾ, ਮੈਨੂੰ ਪੈਸਿਆਂ ਦੀ ਲੋੜ ਆ, ਮੈਂ ਘਰੇ ਜਾਣਾ ਵਾ। ਉੱਥੇ ਲਗਾਤਾਰ ਫਿਰ ਮੈਂ ਭਾਂਡੇ ਮਾਂਜੇ, ਨਾਲ ਮੈਂ ਰੋਇਆ, ਅੱਖਾਂ 'ਚ ਹੰਝੂ ਵੀ ਆਏ। ਹੰਝੂ ਕਿਸ ਗੱਲੋਂ ਆਏ? ਕਿਉਂਕਿ ਇੰਡੀਆ ਦੀ ਗੌਰਮੈਂਟ ਨੇ ਮੇਰੀ ਹੈਲਪ ਨਹੀਂ ਕੀਤੀ ਜਾਂ ਇੰਡੀਅਨ ਦੇ ਕਿਸੇ ਬੰਦੇ ਨੇ ਮੇਰੀ ਹੈਲਪ ਨਹੀਂ ਕੀਤੀ, ਕਿਉਂਕਿ ਉੱਧਰਲੇ ਲੋਕ ਇੱਕ ਦੂਜੇ ਦੀ ਹੈਲਪ ਬਹੁਤ ਕਰਦੇ ਆ, ਤੇ ਤਾਂ ਰੋਂਦਾ ਸੀ। ਤਾਂ ਮੈਨੂੰ ਮਾਣ ਵੀ ਸੀ ਕਿ ਮੈਂ ਵੈਸੇ ਉੱਥੇ ਜਿੱਤਿਆ ਵੀ ਆ। ਤੇ ਉਦੋਂ ਫਿਰ ਮੈਂ ਕੰਮ ਕੀਤਾ 8 ਘੰਟੇ, ਦੂਜੇ ਦਿਨ ਸਵੇਰੇ ਜਾ ਕੇ ਮੇਰੇ ਮੂੰਹ 'ਚ ਰੋਟੀ ਗਈ ਤੇ ਮੈਂ ਟੈਕਸੀ ਦਾ ਕਿਰਾਇਆ ਲਾ ਕੇ ਮੈਂ ਆਪਦੇ ਘਰੇ ਪਹੁੰਚਿਆ ਜੀ।
ਤੇ ਉਸ ਤੋਂ ਬਾਅਦ ਸਫ਼ਰ ਕਿਵੇਂ ਚੱਲਦਾ ਰਿਹਾ? ਉਸ ਤੋਂ ਬਾਅਦ ਜਿਹੜੀ ਇਹ ਬੈਲਟ ਜਿਹੜੀ ਹੈਗੀ WC ਦੀ ਬੈਲਟ ਤੁਸੀਂ ਜਿਹੜੀ ਜਿੱਤੀ, ਇਹ ਕਿੱਥੇ ਜਿਹੜਾ ਮੈਚ ਸੀ ਜਿੱਤੀ, ਕਿਹੜੇ ਰੈਸਲਰ ਨੂੰ ਹਰਾਇਆ ਤੇ ਜਦੋਂ ਇਹ ਬੈਲਟ ਲੈ ਕੇ ਆਏ ਤਾਂ ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੋਇਆ, ਕਿਸ ਤਰ੍ਹਾਂ ਲੱਗ ਰਿਹਾ ਸੀ ਤੁਹਾਨੂੰ?
ਹਾਂਜੀ, ਜਦੋਂ ਮੈਂ ਮਤਲਬ ਉਹਦੇ ਮੈਂ ਫਾਈਟਾਂ ਕਰੀਆਂ, ਜਿੱਤੀਆਂ ਮੈਂ ਉੱਥੇ ਨਾ, ਮੁੜ ਕੇ ਇਹ ਜਿਹੜੀ ਬੈਲਟ ਸੀ ਨਾ ਜੀ, ਇਹ ਰਾਜਸਥਾਨ ਦਾ ਕੋਈ ਲੜਕਾ ਸੀ ਏਕੇ ਬਾਬਾ, ਉਹਨੂੰ ਬੜਾ ਹੰਕਾਰ ਸੀ ਆਪਦੀ ਬੋਡੀ ਤੇ, ਆਪਣੇ ਸਟੇਟ ਦੇ ਉੱਤੇ ਵੀ ਮੈਂ ਰਾਜਪੂਤਾਂ ਦਾ ਮੁੰਡਾ, ਮੈਂ ਕਰ ਦੂੰ, ਉਹ ਕਰ ਦੂੰ। ਤੇ ਉਹਨੇ ਚੈਲੰਜ ਕੀਤਾ Punjab ਨੂੰ, ਕਹਿੰਦਾ Punjab ਤਾਂ ਨਸ਼ੇ 'ਚ ਡੁੱਬਿਆ ਹੋਇਆ, Punjab ਇੱਦਾਂ ਵਾ, Punjab ਉਹ ਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ Punjab ਨਸ਼ੇ ਨਹੀਂ ਨਾ, Punjab ਦੇ ਵਿੱਚ sultan ਵਰਗੇ ਖਿਡਾਰੀ ਵੀ ਹੈਗੇ ਨੇ, ਵੀ ਤੇਰਾ ਚੈਲੰਜ ਮੈਂ ਐਕਸੈਪਟ ਕਰਦਾ ਵਾਂ, ਇਹ ਬਾਬਾ ਸਾਹਿਬ ਦਾ ਬੱਚਾ ਤੇਰਾ ਚੈਲੰਜ ਐਕਸੈਪਟ ਕਰੂਗਾ ਤੇ ਤੈਨੂੰ ਹਰਾ ਕੇ ਆਪਣੇ Punjab ਲਈ ਬੈਲਟ ਲੈ ਕੇ ਆਊਗਾ। ਤੇ ਫਿਰ ਮੈਂ ਉਹਨਾਂ ਚੈਲੰਜ ਐਕਸੈਪਟ ਕੀਤਾ ਤੇ ਚੈਲੰਜ ਐਕਸੈਪਟ ਕਰਨ ਤੋਂ ਬਾਅਦ ਮੇਰੀ ਕਰਨਾਲ ਸ਼ਹਿਰ ਦੇ ਵਿੱਚ ਫਾਈਟ ਹੋਈ ਸੀ ਸਤੰਬਰ ਦੇ ਮਹੀਨੇ, ਤੇ ਉਹਨੂੰ ਫਿਰ ਹਰਾ ਕੇ ਇਹ Punjab ਲਈ ਮੈਂ ਬੈਲਟ ਵਰਲਡ ਚੈਂਪੀਅਨਸ਼ਿਪ ਲੈ ਕੇ ਆਇਆ।
ਤੇ ਇਹ ਬੈਲਟ JOHN CENA ਦੀ ਬੈਲਟ ਕਹਿੰਦੇ ਇਹਨੂੰ ਕੀ?
ਹਾਂਜੀ, ਇਹ ਦੇਖੋ ਜ਼ਿਆਦਾਤਰ ਇਹ JOHN CENA, Batista, Undertaker, Randy Orton, ਇਹ ਇਹਨਾਂ ਕੋਲ ਬੈਲਟ ਰਹੀ ਆ ਜ਼ਿਆਦਾਤਰ। ਤੇ ਉਸ ਤੋਂ ਬਾਅਦ ਸਾਡੇ ਜਦੋਂ ਸਾਡੇ ਦੇਸ਼ ਦੇ ਲੈਜੈਂਡ ਦਾ ਗ੍ਰੇਟ ਖਲੀ ਮੇਰੇ, ਜੋ ਕਿ ਕੋਚ ਵੀ ਨੇ, ਬਹੁਤ ਘੈਂਟ ਬੰਦੇ ਨੇ ਉਹ, ਤੇ ਉਹਨਾਂ ਉਹ ਬੈਲਟ ਫਿਰ ਆਪਣੇ ਦੇਸ਼ ਲਈ ਲੈ ਕੇ ਆਏ ਸੀ। ਤੇ ਫਿਰ ਉਹਨਾਂ ਨੇ ਹੁਣ ਰੈਸਲਿੰਗ ਛੱਡ ਦਿੱਤੀ ਆ ਤੇ ਉਹਨਾਂ ਨੇ ਕਿਹਾ ਸੀ, ਕਹਿੰਦਾ ਬੱਚੋ ਵੀ ਇਹ ਹੁਣ ਤੁਸੀਂ ਮਤਲਬ ਮੈਂ ਤਾਂ ਦੇਸ਼ ਦਾ ਨਾਂ ਰੋਸ਼ਨ ਕਰਦਾ, ਹੁਣ ਤੁਸੀਂ ਦੇਸ਼ ਦਾ ਨਾਂ ਰੋਸ਼ਨ ਕਰਨਾ ਵਾ, ਵੀ ਇਹ ਬੈਲਟ ਹੁਣ ਤੁਹਾਡੇ ਤੇ ਫੱਬਣੀ ਆ, ਵੀ ਤੁਸੀਂ ਹੁਣ ਵਰਲਡ ਚੈਂਪੀਅਨ ਲੈ ਕੇ ਆਉਣੀ ਆ।
ਤੇ ਹੁਣ sultan ਦੀ ਅਗਲੀ ਕੀ ਪਲੈਨਿੰਗ ਹੈ? sultan ਅੱਗੇ ਕਿੱਥੇ ਜਾ ਰਿਹਾ, ਅੱਗੇ ਕਿੱਥੇ ਇਹਦਾ ਸੁਪਨਾ ਹੈਗਾ ਵੀ ਜਿਹੜਾ ਪੂਰਾ ਕਰਨਾ ਚਾਹੁੰਦਾ ਹੈਗਾ?
ਹਾਂਜੀ, ਮੇਰਾ ਜੀ ਅਗਲਾ ਜਿਹੜਾ ਸੁਪਨਾ ਨਾ ਜੀ, WWE ਦੇ ਵਿੱਚ ਜਾ ਕੇ ਫਾਈਟ ਕਰਨੀ ਹੈ ਜੀ ਮੈਂ, ਠੀਕ ਹੈ ਜੀ। ਆਹ ਜਿਹੜੀ ਬੈਲਟ ਅੱਜ ਮੈਂ ਜਿੱਤੀ ਆ CWE world champion, ਮੈਂ ਇੱਕ ਹੋਰ ਬੈਲਟ ਇੱਥੇ ਲਾਉਣਾ ਚਾਹੁੰਦਾ ਵਾਂ, ਜੋ ਕਿ WWE world heavyweight champion ਮੈਂ ਆਪਣੇ Punjab 'ਚ ਲੈ ਕੇ ਆਉਣਾ ਚਾਹੁੰਦਾ। Punjab 'ਚ ਕਦੇ ਬੈਲਟ ਅੱਜ ਤੱਕ ਨਹੀਂ ਆਈ ਹੈਗੀ, ਜ਼ਿੰਦਗੀ 'ਚ ਕੋਈ ਰੈਸਲਿੰਗ ਲੈ ਕੇ ਆਇਆ, ਪਰ ਮੈਂ ਲੈ ਕੇ ਆਊਂਗਾ Punjab 'ਚ। ਬਸ ਮੈਨੂੰ ਇੱਕ ਆਪਣੇ ਦੇਸ਼ ਦੇ ਵਾਸੀਆਂ ਦਾ ਮੈਨੂੰ ਸਹਿਯੋਗ ਚਾਹੀਦਾ ਵਾ, ਆਪਣੇ Punjab ਦੇ ਵਾਸੀਆਂ ਦਾ ਸਹਿਯੋਗ ਚਾਹੀਦਾ ਵਾ, ਤੇ ਮੈਂ ਇਹ ਸੁਪਨਾ ਵੀ ਮੈਂ ਜਲਦੀ ਪੂਰਾ ਕਰ ਦੂੰਗਾ ਜੀ।
ਤੇ ਲੱਗਦਾ ਨਹੀਂ ਹੈਗਾ ਕੋਈ ਸਰਕਾਰ ਜਾਂ ਕੋਈ ਮਦਦ ਕਰਨ ਨੂੰ, ਜਾਂ Punjab ਦੀ ਸਰਕਾਰ, ਦੇਸ਼ ਦੀ ਸਰਕਾਰ ਜਾਂ ਤੁਹਾਡੇ ਪਿੰਡ ਦੇ ਵਿਧਾਇਕ ਵੀ ਨਹੀਂ ਕੋਈ ਨਾ ਕੋਈ ਮਦਦ ਕਰਨ ਨੂੰ?
ਦੇਖੋ ਜੀ, ਸਰਕਾਰ ਤਾਂ ਮੈਨੂੰ ਨਹੀਂ ਲੱਗਦਾ ਵੀ ਸਰਕਾਰ ਮੇਰੀ ਮਦਦ ਕਰੂ। ਕਿਉਂ? ਕਿਉਂਕਿ ਮੈਂ ਇੱਕ ਗਰੀਬ ਪਰਿਵਾਰ ਦਾ ਬੱਚਾ ਵਾਂ, ਕਿਉਂਕਿ ਉਹਨਾਂ ਨੂੰ ਪਤਾ ਵੀ ਗਰੀਬ ਪਰਿਵਾਰ ਦੇ ਬੱਚੇ ਨੇ ਦੇਣਾ ਕੀ, ਅਸੀਂ ਮਦਦ ਕਰਾਂਗੇ। ਮੈਨੂੰ ਉਮੀਦ ਤਾਂ ਹੈ ਨਹੀਂ ਫਿਰ ਵੀ, ਪਰ ਜਿਹੜਾ ਉੱਪਰ ਸਾਡੇ ਮੁੱਖ ਮੰਤਰੀ ਸਾਹਿਬ ਬੈਠੇ ਨੇ ਭਗਵੰਤ ਮਾਨ ਜੀ, ਮੈਨੂੰ ਉਹ 'ਤੇ ਬਹੁਤ ਮਾਣ ਆ, ਮੈਨੂੰ ਯਕੀਨ ਵੀ ਉਹ 'ਤੇ ਵੀ ਮੇਰੀ ਆਵਾਜ਼ ਅਜੇ ਤੱਕ ਉਹ ਤੱਕ ਪਹੁੰਚੀ ਨਹੀਂ ਹੈਗੀ, ਕਿਉਂਕਿ ਕੁਝ ਲੋਕ ਇੱਦਾਂ ਦੇ ਆ ਮੇਰੀ ਆਵਾਜ਼ ਉੱਥੇ ਤੱਕ ਪਹੁੰਚਾਉਣਾ ਨਹੀਂ ਚਾਹੁੰਦੇ। ਪਰ ਜਿਸ ਦਿਨ ਮੈਨੂੰ ਪਤਾ ਵੀ ਭਗਵੰਤ ਮਾਨ ਕੋਲ ਮੇਰੀ ਆਵਾਜ਼ ਪਹੁੰਚੂਗੀ ਨਾ, ਤਾਂ ਜ਼ਰੂਰ ਮੇਰੇ ਲਈ ਉਹ ਭਗਵੰਤ ਮਾਨ ਸਾਹਿਬ ਸੋਚਣਗੇ। ਮੈਂ ਭਗਵੰਤ ਮਾਨ ਸਾਹਿਬ ਨਾਲ ਵਾਅਦਾ ਕਰਦਾ ਇਹ ਚੀਜ਼ ਦਾ, ਜੇ ਤੁਸੀਂ ਭਗਵੰਤ ਮਾਨ ਸਾਹਿਬ ਜੀ ਮੇਰੀ ਵੀਡੀਓ ਦੇਖ ਰਹੇ ਹੋ, ਸੁਣ ਰਹੇ ਹੋ, ਤੁਸੀਂ ਇੱਕ ਵਾਰ sultan ਦਾ ਹੱਥ ਫੜ ਲਓ, ਮੈਂ ਵਾਅਦਾ ਕਰਦਾ ਉਹ ਦਿਨ ਦੂਰ ਨਹੀਂ ਹੋਊਗਾ ਜਿਸ ਦਿਨ ਉਹ ਜਿਹੜੀ WWE ਸਭ ਤੋਂ ਮਹਿੰਗੀ ਰੈਸਲਿੰਗ ਜਿਹਨੂੰ ਕਹਿੰਦੇ ਆ, ਉਹਦੀ ਜਿਹੜੀ ਬੈਲਟ ਆ ਮੈਂ Punjab 'ਚ ਨਾਲ ਲੈ ਕੇ ਆਵਾਂ। ਬਸ ਤੁਸੀਂ ਇੱਕ ਵਾਰ ਮੇਰਾ ਹੱਥ ਫੜ ਲਓ। ਮੈਂ ਦੇਸ਼ ਵਾਸੀਆਂ ਨੂੰ, ਮੈਂ ਆਪਣੇ Punjab ਦੇ ਵਾਸੀਆਂ ਨੂੰ ਵੀ ਕਹਿਣਾ ਵੀ ਇੱਕ ਵਾਰ ਬੱਚੇ ਦੇ ਹੱਥ ਰੱਖ ਕੇ ਦੇਖੋ, ਮੈਂ ਵਾਅਦਾ ਕਰਦਾ ਮੈਂ ਉਹ ਬੈਲਟ ਜ਼ਰੂਰ ਲੈ ਕੇ ਆਊਂਗਾ। ਮੇਰੀ ਜ਼ਿੰਦਗੀ ਦਾ ਸੁਪਨਾ ਜੀ ਇਹ।
ਹਾਂ ਬਿਲਕੁਲ, ਅਸੀਂ sultan ਨਾਲ ਗੱਲ ਕੀਤੀ ਹੈ, ਖਾਸ ਗੱਲਬਾਤ। sultan ਜਿਹੜਾ ਇੱਕ ਪਿੰਡਾਂ ਦੀਆਂ ਗਲੀਆਂ ਚੋਂ ਨਿਕਲਿਆ, ਜਿਹੜਾ ਕਿ ਗੋਰਿਆਂ ਨੂੰ ਚਿੱਤ ਕੀਤਾ ਜਿਹੜੀ ਰੈਸਲਿੰਗ ਦੇ ਵਿੱਚ। ਰੈਸਲਿੰਗ ਦਾ ਹਰ ਬੰਦੇ ਨੂੰ ਸ਼ੌਂਕ ਆ, ਦੇਖਦੇ ਨੇ, ਲੇਕਿਨ ਪਰ sultan ਨੇ ਇਹ ਜਿਹੜਾ ਇੱਕ ਪਾਸਾ ਹੀ ਪਲਟ ਕੇ ਰੱਖਤਾ ਹੈਗਾ। ਹੁਣ ਵੀ ਇਹਦੀ ਇੱਛਾ ਹੈਗੀ ਜਿਹੜੀ ਸਭ ਤੋਂ ਵਰਲਡ ਦੀ ਹੈਵੀ ਵੇਟ ਜਿਹੜੀ ਰੈਸਲਿੰਗ ਹੈਗੀ ਆ, ਉਹਦੇ ਵਿੱਚ ਜਾਣਾ ਚਾਹੁੰਦਾ, ਲੇਕਿਨ ਸਰਕਾਰ ਤੋਂ, ਸਾਡੇ Punjab ਦੇ ਮੁੱਖ ਮੰਤਰੀ ਤੋਂ ਇਹੀ ਮੰਗ ਕਰਦੇ ਨੇ ਉਹਨਾਂ ਦਾ ਇੱਕ ਵਾਰ ਸਾਥ ਦੇਣ ਤੇ ਉਹ ਕੁਝ ਕਰਕੇ ਦਿਖਾਉਣਾ ਚਾਹੁੰਦੇ ਨੇ। ਇਹ ਤੇ ਉਹਨਾਂ ਨੇ ਜਿਹੜਾ ਨੌਜਵਾਨਾਂ ਨੂੰ ਵੀ ਨਸੀਹਤ ਦੇ ਰਹੇ ਵੀ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਵੀ ਕਹਿ ਰਹੇ ਨੇ ਉਹ ਆਪਣਾ ਖੇਡਾਂ ਵੱਲ ਆਉਣ, ਜਿੰਮ ਕਰਨ, ਖੇਡਾਂ ਵੱਲ ਆਉਣ ਤਾਂ ਜੋ ਨਸ਼ਿਆਂ ਦੀ ਦਲਦਲ ਚੋਂ ਦੂਰ ਰਹਿਣ। ਸੋ ਦੇਖਦੇ ਰਹੋ ਲਗਾਤਾਰ Daily Public News, ਅਸੀਂ ਫਿਰ ਨਵੀਂ ਪੇਸ਼ਕਸ਼ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।